ਸ੍ਰੀ ਹਰਿ ਮੰਦਿਰ ਗੋਪਾਲ ਨਗਰ ਵਿਖੇ ਸ਼ਿਵਾਲਾ ਮੰਦਿਰ ਦੇ ਨਵ ਨਿਰਮਾਣ ਤੋਂ ਬਾਅਦ ਸ਼ਿਵ ਪਰਿਵਾਰ ਦੀ ਮੂਰਤੀ ਸਥਾਪਨਾ ਕੀਤੀ ਗਈ। ਇਸ ਸੰਬੰਧੀ ਸ੍ਰੀ ਹਰਿ ਮੰਦਿਰ ਜੰਜਕਰ ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਨੇ ਸਾਰੀ ਸੰਗਤ ਨੂੰ ਵਧਾਈ ਦਿੱਤੀ ਅਤੇ ਦੱਸਿਆ ਕਿ ਸ਼ਿਵਾਲਾ ਮੰਦਿਰ ਦੇ ਨਵ ਨਿਰਮਾਣ ਤੋਂ ਬਾਅਦ ਸ਼ਿਵ ਪਰਿਵਾਰ ਦੀ ਸਥਾਪਨਾ ਕੀਤੀ ਗਈ ਹੈ, ਜਿਸ ਦੌਰਾਨ ਪੰਡਿਤ ਸਤਿਆਭਾਨ, ਮੰਦਿਰ ਦੇ ਮੁੱਖ ਪੁਜਾਰੀ ਪੰਡਿਤ ਮਹਾਬੀਰ ਪ੍ਰਸਾਦ, ਪੰਡਿਤ ਸੌਰਵ, ਪੰਡਿਤ ਗੌਰਵ ਅਤੇ ਪੰਡਿਤ ਸ਼ਿਵ ਕੁਮਾਰ ਵੱਲੋਂ ਪੂਜਾ ਅਰਚਨਾ ਅਤੇ ਹਵਨ ਯੱਗ ਕੀਤਾ ਗਿਆ। ਇਸ ਦੌਰਾਨ ਹੈਪੀ ਅਰੋੜਾ, ਸਤਪਾਲ ਠਾਕੁਰ, ਮਦਨ ਮਹਾਜਨ, ਜੋਗਿੰਦਰਪਾਲ, ਰੋਹਿਤ ਮਹਾਜਨ, ਦੁਸ਼ਯੰਤ ਠਾਕੁਰ ਅਤੇ ਸੰਜੀਵ ਕੁਮਾਰ ਸਮੇਤ ਸਾਰੇ ਮੈਂਬਰਾਂ ਅਤੇ ਸੰਗਤ ਨੇ ਹਾਜ਼ਰੀ ਭਰੀ।
वंदे शिवां शंकरां। सर्वोपचारार्थे गन्धाक्षतपुष्पाणि समर्पयामि। माल्यादीनि सुगन्धीनि मालित्यादीनि वै प्रभो मया हृतानि पुष्पाणि पूजार्थं प्रदगुह्यतां पुष्पमालं समर्पयामि। बोलो शंकर भगवान की।
ਅੱਜ ਗੋਪਾਲ ਨਗਰ ਹਰੀ ਮੰਦਰ ਵੱਲੋਂ ਸਾਰੇ ਮੁਹੱਲਾ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਮੰਦਿਰ ਦਾ ਸ਼ਿਵਾਲਾ, ਉਹਦਾ ਸਾਰਾ ਰੈਨੋਵੇਸ਼ਨ ਕਰਕੇ ਉਹਦਾ ਇੱਕ ਨਵਾਂ ਸਰੂਪ, ਨਵਾਂ ਰੂਪ ਦਿੱਤਾ ਹੈ ਅਤੇ ਜਿਹੜੀ ਮੂਰਤੀ ਭੋਲੇ ਭੰਡਾਰੀ ਸ਼ਿਵ ਪਰਿਵਾਰ ਨੂੰ ਅਸੀਂ ਉੱਥੇ ਸਥਾਪਿਤ ਕਰ ਰਹੇ ਹਾਂ ਅਤੇ ਉਹਦੇ ਨਾਲ ਅਸੀਂ ਅੱਜ ਬੜਾ ਖੁਸ਼ੀਆਂ ਭਰਿਆ ਅਤੇ ਬੜਾ ਵੱਡਾ ਦਿਨ ਹੈ ਹਰੀ ਮੰਦਰ ਦੇ ਕਮੇਟੀ ਵਾਸਤੇ ਅਤੇ ਸਾਰੇ ਮੁਹੱਲੇ ਵਾਸਤੇ, ਅਤੇ ਅੱਜ ਉੱਥੇ ਹਵਨ ਅਤੇ ਕੜਾਹ ਪ੍ਰਸ਼ਾਦ ਵੀ ਵੰਡਿਆ ਜਾ ਰਿਹਾ।
ਸ਼ਿਵਾਲਾ ਦਾ ਜਿਹੜਾ ਅੱਜ ਸਾਰੀ ਜਿਹੜੀ ਤਿਆਰੀ ਕੀਤੀ ਆ, ਪੱਥਰ ਖਰਾਬ ਸੀਗਾ ਆਪਣਾ, ਜਿਹੜਾ ਵਾ ਮੂਰਤੀ ਸਥਾਪਨਾ ਵੀ ਕਰਨੀ ਸੀਗੀ। ਕਾਰਤਿਕੇ ਜੀ ਦੀ ਜਿਹੜਾ ਵਾ ਇੱਥੇ ਨਹੀਂ ਹੈਗੇ ਬਿਰਾਜਮਾਨ, ਉਹਨਾਂ ਨੂੰ ਇੱਥੇ ਬਿਰਾਜਮਾਨ ਕਰਨਾ ਸੀਗਾ ਅਤੇ ਮੰਦਰ ਕਮੇਟੀ ਅਤੇ ਸਾਰਾ ਇਲਾਕਾ ਨਿਵਾਸੀਆਂ ਨੇ ਕਿਹਾ ਵੀ ਇਹ ਸਾਰਾ ਕੰਮ ਆਪਾਂ ਕਰਨਾ ਵਾ। ਹਵਨ ਜੱਗ ਜਿਹੜਾ ਪਹਿਲਾਂ ਹਵਨ ਹੋਇਆ, ਤਿੰਨ ਚਾਰ ਦਿਨ ਤੋਂ ਹਵਨ ਚੱਲਦਾ ਪਿਆ ਵਾ ਅਤੇ ਅੱਜ ਹਵਨ ਦੀ ਸਮਾਪਤੀ ਹੋਈ ਆ ਅਤੇ ਬਾਹਰ ਜਿਹੜਾ ਵਾ ਵੱਡਾ ਹਵਨ ਜਿਹੜਾ ਹੁਣ ਹੋਣ ਲੱਗਾ। ਉਹਦੇ ਬਾਅਦ ਕੜਾਹ ਪ੍ਰਸ਼ਾਦ ਦਾ ਜਿਹੜਾ ਵਾ ਪ੍ਰਸ਼ਾਦ ਵੰਡ ਕੇ ਅਤੇ ਸਾਰਾ ਇਲਾਕਾ ਨਿਵਾਸੀ ਜਿਹੜਾ ਵਾ ਪਰਮਾਤਮਾ ਦਾ ਆਸ਼ੀਰਵਾਦ ਲੈ ਰਹੇ ਆ।